ਸੋਹਣਾ ਹੈ ਨਾ ਇਹ?
ਇਹਦਾ ਰੈੱਡ ਵੀ ਕਲਰ ਹੈ ਉਹ 'ਚ।
ਹਾਂ, ਰੈੱਡ ਵਾਲਾ, ਰੈੱਡ ਡਿਫੈਕਟ ਹੈ ਉਹ ਸਾਈਡ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਸਾਡੀ ਹੋਣ ਵਾਲੀ ਹੈ ਜੀ ਲੁਧਿਆਣੇ ਦੇ ਚੌੜਾ ਬਾਜ਼ਾਰ ਦੀ। ਤਾਂ ਇਹ ਹੈ ਜੀ ਲੁਧਿਆਣੇ ਦਾ ਚੌੜਾ ਬਾਜ਼ਾਰ। ਤਾਂ ਤੁਹਾਨੂੰ ਇੱਦਾਂ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਇਸ ਤਰ੍ਹਾਂ ਦੇ ਮਤਲਬ ਇੱਕ ਡੰਡੇ ਨਾਲ ਇੱਦਾਂ ਏਅਰਿੰਗ ਵਗੈਰਾ ਟੰਗੇ ਹੋਏ ਬਹੁਤ ਸਾਰੇ ਦੁਕਾਨਦਾਰ ਭਾਈ ਮਿਲ ਜਾਣਗੇ ਜੀ, ਜਿਨ੍ਹਾਂ ਨੇ ਕਿ ਜੀ ਕਿਸੇ ਦਾ ਦਸ ਰੁਪਏ ਰੇਟ ਹੁੰਦਾ ਏ, ਕਿਸੇ ਦਾ ਵੀਹ ਰੁਪਏ ਹੁੰਦਾ ਏ। ਤੇ ਇਸ ਵਾਲੀ ਵੀਡੀਓ ਵਿੱਚ ਇਹ ਸਾਰੇ ਤੁਹਾਨੂੰ ਏਅਰਿੰਗਸ ਜਿੰਨੇ ਵੀ ਦਿਖ ਰਹੇ ਹੈ ਨਾ, ਸਾਰਿਆਂ ਦਾ ਰੇਟ ਜੀ ਤੀਹ ਤੀਹ ਰੁਪਏ ਹੈ, ਸਿਰਫ ਤੀਹ ਤੀਹ ਰੁਪਏ ਦੇ। ਚਾਹੇ ਤੁਸੀਂ ਕੋਈ ਛੋਟਾ ਲਵੋ, ਚਾਹੇ ਕੋਈ ਵੱਡਾ ਏਅਰਿੰਗ ਲਵੋ। ਆ ਨੈਕਲੈਸ ਹੈ ਛੋਟੇ ਛੋਟੇ ਬੱਚਿਆਂ ਦੇ, ਕੁੜੀਆਂ ਦੇ ਪਾਉਣ ਵਾਲੇ, ਤੇ ਨਾਲ ਇਹਨਾਂ ਦੇ ਏਅਰਿੰਗ ਸੀਗੇ। ਇਹ ਵੀ ਸਿਰਫ ਤੀਹ ਰੁਪਏ ਦੀ ਸੇਲ ਹੈ। ਹਰ ਮਾਲ ਜੀ ਤੁਹਾਨੂੰ ਇੱਥੇ ਮਤਲਬ ਇਸ ਤਰ੍ਹਾਂ ਪੂਰੇ ਡੰਡੇ ਵਿੱਚ ਲੱਗਿਆ ਹੋਇਆ ਸੀਗਾ। ਬਹੁਤ ਹੀ ਵਧੀਆ ਸਮਾਨ ਸੀਗਾ ਇਹਨਾਂ ਕੋਲ। ਇੱਦਾਂ ਆ ਮੰਗਲ ਸੂਤਰ ਵਗੈਰਾ ਹੋਏ ਇੱਦਾਂ ਦੇ, ਕਿਉਂਕਿ ਬਹੁਤ ਜ਼ਿਆਦਾ ਲੇਡੀਜ਼ ਇਹ ਵੀ ਪਾਉਂਦੀਆਂ ਨੇ, ਹਲਕੇ ਹੁੰਦੇ, ਲਾਈਟ weight ਵਾਲੇ ਹੁੰਦੇ। ਤਾਂ ਏਅਰਿੰਗ ਜਿਹੜੇ ਹੈਗੇ ਆ ਸਟੋਨ ਵਾਲੇ ਆ, ਵਾਈਟ ਕਲਰ ਦੇ ਹੈ, ਆ ਇਸ ਤਰ੍ਹਾਂ ਪਰਲ ਦੇ ਹੈ, ਆ ਗੋਲਡਨ ਕਲਰ ਦੇ ਹੈ, ਝੁਮਕੇ ਟਾਈਪ ਹੈ। ਇਸ ਤਰ੍ਹਾਂ ਕੋਈ ਵੀ ਡਿਜ਼ਾਈਨ ਤੁਸੀਂ ਲੈਣਾ। ਆ ਗਲੇ ਵਿੱਚ ਇਸ ਤਰ੍ਹਾਂ ਪੈਂਡੈਂਟ ਟਾਈਪ ਹੈ, ਇਹਨਾਂ ਵਿੱਚ ਮਤਲਬ ਅਲਫਾਬੈਟ ਲੱਗੇ ਹੋਏ ਸੀਗੇ, ਜਿਹੜੇ ਮਰਜ਼ੀ ਨਾਮ ਦਾ ਤੁਸੀਂ ਲੈ ਸਕਦੇ ਹੋ ਜੀ। ਸਿਰਫ ਔਰ ਸਿਰਫ ਤੀਹ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਤਾਂ ਇਹ ਜੀ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ ਜੀ। ਸੰਡੇ ਦੀ ਸੇਲ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੀ ਹਾਂ ਜੀ, ਤਾਂ ਵੀਡੀਓ ਵਿੱਚ ਤੁਸੀਂ ਬਣੇ ਰਹੋ। ਔਰ ਹਾਂ, ਐਡਰੈਸ ਤਾਂ ਤੁਹਾਨੂੰ ਜੀ ਪਤਾ ਹੀ ਹੈ ਜੀ ਲੁਧਿਆਣੇ ਦਾ। ਬੱਸ ਅੱਡੇ ਅਗਰ ਤੁਸੀਂ ਬਾਏ ਬੱਸ ਆ ਰਹੇ ਹੋ ਤਾਂ ਤੁਹਾਨੂੰ ਵੀਹ ਰੁਪਏ ਵਿੱਚ ਆਟੋ ਮਿਲੇਗਾ ਜੀ ਸਿੱਧਾ ਘੰਟਾ ਘਰ ਨੂੰ। ਘੰਟਾ ਘਰ ਦੇ ਨਾਲ ਔਰ ਚੌੜਾ ਬਾਜ਼ਾਰ ਜਿਹੜਾ ਹੈ ਨਾ, ਦੋਨੋਂ ਨਾਲ ਨਾਲ ਹੀ ਨੇ ਬਾਜ਼ਾਰ, ਤਾਂ ਕੋਈ ਦਿੱਕਤ ਨਹੀਂ ਹੈ ਜੀ ਆਉਣ ਦੀ, ਠੀਕ ਹੈ ਨਾ ਜੀ। ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੈ ਜੀ ਇਹ ਵਾਲਾ ਬਾਜ਼ਾਰ। ਲੁਧਿਆਣੇ ਦਾ ਸਭ ਤੋਂ ਪੁਰਾਣਾ ਬਾਜ਼ਾਰ ਹੈ ਜੀ ਚੌੜਾ ਬਾਜ਼ਾਰ। ਤੇ ਇੱਥੇ ਮੈਂ ਏਅਰਿੰਗ ਲੈਂਦੀ ਹਾਂ ਇੱਕ, ਮੈਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਉਹ ਬਲੈਕ ਐਂਡ ਵਾਈਟ ਕਲਰ ਦੇ ਸੀਗੇ ਤੇ ਨੀਚੇ ਉਹਨਾਂ ਦੇ ਮੋਤੀ ਵਗੈਰਾ ਲੱਗੇ ਹੋਏ ਸੀਗੇ, ਤੁਹਾਨੂੰ ਦੱਸਾਂਗੀ। ਤੇ ਆ ਮਲਟੀ ਕਲਰ ਦੇ ਵੀ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੀਗੇ, ਕਿਉਂਕਿ ਕੁੜੀਆਂ ਅਗਰ ਵੈਸਟਰਨ ਇੱਦਾਂ ਮਤਲਬ ਪਾਉਂਦੀਆਂ ਨੇ ਨਾ ਤਾਂ ਕਾਫੀ ਅੱਛੇ ਲੱਗਦੇ ਆ ਇਹ ਵਾਲੇ। ਤਾਂ ਆਹ ਵਾਲੇ ਵੀ ਸੀਗੇ ਜ਼ਿਗਜ਼ੈਗ ਵਾਲੇ, ਮਤਲਬ ਬਹੁਤ ਜ਼ਿਆਦਾ ਇਹਨਾਂ ਕੋਲ ਕਲੈਕਸ਼ਨ ਸੀਗੀ। ਤੇ ਆਹ ਬਲੈਕ ਐਂਡ ਵਾਈਟ ਸੀਗੇ ਘੁੰਗਰੂਆਂ ਵਾਲੇ। ਤੇ ਇਸ ਤੋਂ ਜਿਹੜੇ ਨੀਚੇ ਹੈ ਮੈਂ ਫਿਰ ਉਹ ਵਾਲੇ ਲੈਂਦੀ ਹਾਂ, ਮੈਨੂੰ ਉਹ ਪਸੰਦ ਆਉਂਦੇ ਨੇ ਕਿਉਂਕਿ ਅੱਛੇ ਲੱਗਦੇ। ਅਸੀਂ ਜਦੋਂ ਕਦੀ ਕਦੀ ਪਾਉਂਦੇ ਆ ਨਾ, ਤਾਂ ਫਿਰ ਮੈਂ ਆਹ ਵਾਲੇ ਲੈਂਦੀ ਹਾਂ। ਉੱਪਰ ਇਸਦੇ ਪੂਰਾ ਸ਼ੀਸ਼ਾ ਲੱਗਿਆ ਹੋਇਆ ਹੈ ਜੀ, ਮਿਰਰ ਇੱਦਾਂ ਮਤਲਬ ਸੈਂਟਰ ਵਿੱਚ ਲੱਗਿਆ ਹੋਇਆ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ ਅੱਗੇ ਵੱਧਦੇ ਹਾਂ। ਤਾਂ ਆਹ ਹੈ ਜੀ ਲੁਧਿਆਣੇ ਦਾ ਘੰਟਾ ਘਰ ਦਾ ਪੁਲ। ਇਹ ਸਿੱਧਾ ਜੀ ਅੱਗੇ ਗਾਂਧੀ ਨਗਰ ਮਾਰਕੀਟ ਨੂੰ ਨਿਕਲਦਾ ਹੈ ਜੀ। ਤਾਂ ਚਲੋ ਜੀ, ਇਹ ਚੌੜੇ ਬਾਜ਼ਾਰ ਦੀ ਸਟਾਰਟਿੰਗ ਹੀ ਹੈ। ਤਾਂ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਦੁਕਾਨਦਾਰ ਜਿਹੜੇ ਅੰਦਰ ਉਹਨਾਂ ਨੇ ਸੇਲਜ਼ਮੈਨ ਰੱਖੇ ਹੁੰਦੇ, ਤੁਹਾਨੂੰ ਆਵਾਜ਼ਾਂ ਮਾਰਦੇ ਦਿਖਣਗੇ। ਤੇ ਸਟਾਰਟਿੰਗ ਵਿੱਚ ਹੀ ਤੁਹਾਨੂੰ ਇੱਥੇ ਪੁਲਿਸ ਦੀ ਗੱਡੀ ਵੀ ਦਿਖਾਈ ਦੇਵੇਗੀ। ਆਹ ਵਾਲੀਆਂ ਫਰੋਕਾਂ ਇੱਥੇ ਸੌ ਸੌ ਰੁਪਏ ਦੀਆਂ ਦੇ ਰਹੇ ਨੇ, ਬਟ ਅਗਰ ਤੁਸੀਂ ਇੱਥੇ ਇਹਨਾਂ ਦੇ ਘੱਟ ਰੇਟ ਕਰਾਉਂਗੇ ਤਾਂ ਇਹ ਘੱਟ ਵੀ ਕਰ ਲੈਂਦੇ ਨੇ, ਕਿਉਂਕਿ ਲੁਧਿਆਣੇ ਵਿੱਚ ਲੱਗੀ ਫੱਬੀ ਰੇਟ ਬਹੁਤ ਜ਼ਿਆਦਾ ਲਗਾਉਂਦੇ ਨੇ। ਤਾਂ ਦੇਖੋ ਜੀ, ਆਹ ਇੱਥੇ ਪੂਰੀਆਂ ਆਵਾਜ਼ਾਂ ਮਾਰ-ਮਾਰ ਕੇ ਬੁਲਾ ਰਹੇ ਨੇ ਕਿ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ। ਤੇ ਪੂਰਾ ਮਤਲਬ ਇੱਦਾਂ ਹੀ ਤੁਹਾਨੂੰ ਪੂਰੇ ਚੌੜੇ ਬਾਜ਼ਾਰ ਵਿੱਚ ਇੱਦਾਂ ਦੀਆਂ ਇਹਨਾਂ ਦੀਆਂ ਆਵਾਜ਼ਾਂ ਆਮ ਹੀ ਸੁਣਨ ਨੂੰ ਮਿਲ ਜਾਣਗੀਆਂ। ਚੌੜਾ ਬਾਜ਼ਾਰ ਲੁਧਿਆਣੇ ਦਾ ਬਹੁਤ ਜ਼ਿਆਦਾ ਚੌੜਾ ਹੈ ਜੀ, ਇਸ ਕਰਕੇ ਇਸ ਦਾ ਨਾਮ ਚੌੜਾ ਬਾਜ਼ਾਰ ਪਿਆ ਹੈ, ਕਿਉਂਕਿ ਇੱਥੇ ਦੀ ਜਿਹੜੀ ਸੜਕ ਹੈ ਨਾ ਜੀ, ਉਹ ਸਭ ਤੋਂ ਵੱਧ ਚੌੜੀ ਹੈ ਜੀ ਲੁਧਿਆਣੇ ਦੀ। ਤਾਂ ਦੇਖੋ ਜੀ, ਰਸ਼ ਦੇਖੋ ਤੁਸੀਂ। ਤੇ ਆ ਇੱਥੇ ਬੱਚਿਆਂ ਦੇ ਇੱਕ ਰੇਹੜੀ ਪਰ ਸੈਂਡਲ ਲਏ ਸੀਗੇ, ਸਿਰਫ ਔਰ ਸਿਰਫ ਸੌ ਸੌ ਰੁਪਏ ਦੇ ਆਹ ਵਾਲੇ ਇੱਥੇ ਸੈਂਡਲ ਬੱਚਿਆਂ ਦੇ ਮਿਲ ਰਹੇ ਨੇ, ਕੁੜੀਆਂ ਦੇ, ਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਸੀਗੇ ਤੇ ਨਾਲ ਪੰਜਾਬੀ ਜੁੱਤੀਆਂ ਸੀਗੀਆਂ। ਤੇ ਇੱਥੇ ਤੁਹਾਨੂੰ ਇਸ ਬਾਜ਼ਾਰ ਵਿੱਚ ਸਾਰਾ ਸਮਾਨ ਰਿਟੇਲ 'ਚ ਮਿਲੇਗਾ, ਆ ਜਿਵੇਂ ਰੈਡੀਮੇਡ ਕੱਪੜੇ ਹੋਏ, ਕਿਉਂਕਿ ਲੱਗੀ ਫੱਬੀ ਲਗਾਉਂਦੇ ਨੇ। ਇਹਨਾਂ ਦਾ ਰੇਟ ਬਹੁਤ ਜ਼ਿਆਦਾ ਹੁੰਦਾ ਏ, ਬਟ ਤੁਸੀਂ ਘੱਟ ਵੱਧ ਵੀ ਕਰਵਾ ਸਕਦੇ ਹੋ ਅਗਰ ਦੁਕਾਨ ਫਿਕਸ ਨਹੀਂ ਹੈ ਜੀ। ਤਾਂ ਤਾਂ ਦੇਖੋ ਜੀ, ਹੁਣ ਆ ਅੱਗੇ ਇਸ ਤਰ੍ਹਾਂ ਫੈਂਸੀ ਚੱਪਲਾਂ ਸੀਗੀਆਂ ਇਹ ਜੀ, ਇੱਥੇ ਸਿਰਫ ਡੇਢ ਡੇਢ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ ਗਰਮੀਆਂ ਵਾਲੀਆਂ। ਆਹ ਦੋ ਪੀਸ ਕਾਫੀ ਵਧੀਆ ਸੀਗੇ, ਮਤਲਬ ਫੈਂਸੀ ਲੁੱਕ ਦੇ ਰਹੇ ਸੀਗੇ। ਤੇ ਅੱਜ ਤਾਂ ਬੰਦ ਬੈਲੀਆਂ ਵੀ ਹੈ ਫਲੈਟ ਵਿੱਚ, ਸਾਰੀਆਂ ਇੱਥੇ ਤੁਹਾਨੂੰ ਡੇਢ ਡੇਢ ਸੌ ਰੁਪਏ ਦੀਆਂ ਮਿਲ ਜਾਣਗੀਆਂ। ਤਾਂ ਚਲੋ ਜੀ, ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਵੱਧਦੇ ਹਾਂ। ਪਹਿਲਾਂ ਤੁਸੀਂ ਇੱਥੇ ਰਸ਼ ਦੇਖੋ ਜੀ, ਇਹ ਕੋਈ ਮੇਲੇ ਮੂਲੇ ਦਾ ਰਸ਼ ਨਹੀਂ ਹੈ ਜੀ, ਇਹ ਹੈ ਜੀ ਲੁਧਿਆਣੇ ਦਾ ਚੌੜਾ ਬਾਜ਼ਾਰ। ਔਰ ਹਾਂ, ਇੱਕ ਗੱਲ ਹੋਰ ਪਲੀਜ਼ ਨੋਟ ਕਰਿਓ, ਜਦੋਂ ਤੁਸੀਂ ਚੌੜੇ ਬਾਜ਼ਾਰ ਆਉਂਦੇ ਹੋ ਨਾ, ਤਾਂ ਆਪਣੇ ਪਰਸਾਂ ਦਾ ਸਪੈਸ਼ਲੀ ਧਿਆਨ ਰੱਖਿਆ ਕਰੋ, ਜੇਬਾਂ ਦਾ, ਕਿਉਂਕਿ ਇੰਨੇ ਰਸ਼ ਵਿੱਚ ਜੇਬ ਕਤਰੇ ਵੀ ਬਹੁਤ ਜ਼ਿਆਦਾ ਹੁੰਦੇ ਨੇ। ਮੇਰੀ ਤਾਂ ਖੁਦ ਪਰਸ ਦੀ ਚੈਨ ਕਿਸੇ ਨੇ ਖੋਲ੍ਹ ਲਈ ਸੀਗੀ, ਬਟ ਮੈਂ ਦੇਖ ਲਈ ਸੀਗੀ, ਫੋਨ ਮੇਰੇ ਹੱਥ 'ਚ ਸੀ ਅਤੇ ਕੈਸ਼ ਮੈਂ ਵਿੱਚ ਥੋੜ੍ਹਾ ਜਿਹਾ ਪਾਇਆ ਸੀਗਾ, ਤਾਂ ਫਿਰ ਮੈਂ ਬਚ ਗਈ, ਮੈਨੂੰ ਪਤਾ ਲੱਗ ਗਿਆ ਸੀਗਾ। ਤਾਂ ਫਿਰ ਦੇਖੋ ਜੀ, ਆਹ ਇੱਥੇ ਸੂਟਾਂ ਦੀ ਸੇਲ ਲੱਗੀ ਹੋਈ ਹੈ ਜੀ, ਸਾਢੇ ਤਿੰਨ ਤਿੰਨ ਸੌ ਰੁਪਏ ਦੇ ਸੂਟ ਨੇ, ਜਿਹੜਾ ਮਰਜ਼ੀ ਸੂਟ ਲਵੋ ਤੁਸੀਂ, ਗਰਮੀਆਂ ਦੀ ਕਲੈਕਸ਼ਨ ਹੈ, ਵਿਦ ਦੁਪੱਟੇ ਹੈ ਜੀ, ਕਢਾਈ ਵਾਲੇ ਹੈ, ਅਤੇ ਸਿਰਫ ਔਰ ਸਿਰਫ ਸਾਢੇ ਤਿੰਨ ਤਿੰਨ ਸੌ ਰੁਪਏ ਦੇ। ਇਸ ਤਰ੍ਹਾਂ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ ਇਹਨਾਂ ਕੋਲ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਕਢਾਈਆਂ ਵਾਲੇ ਸੂਟ ਨੇ ਕਾਫੀ, ਮਤਲਬ ਆਹ ਖਾਦੀ ਵਾਲਾ ਸੀਗਾ ਕੱਪੜਾ ਤੇ ਇਹ ਵੀ ਕਾਫੀ ਠੰਡਾ ਹੁੰਦਾ। ਤਾਂ ਚਲੋ ਜੀ, ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਵੱਧਦੇ ਹਾਂ ਜੀ। ਪੂਰਾ ਮਲਟੀ ਸਮਾਨ ਦਾ ਬਾਜ਼ਾਰ ਹੈ ਜੀ ਚੌੜਾ ਬਾਜ਼ਾਰ, ਇੱਥੇ ਤੁਹਾਨੂੰ ਹਰ ਇੱਕ ਉਹ ਆਈਟਮ ਮਿਲੇਗੀ ਜਿਹੜੀ ਹਰ ਇੱਕ ਅੱਗੇ ਮਤਲਬ ਨੀਡ ਹੁੰਦੀ ਹੈ ਜੀ। ਵਿਆਹਾਂ ਸ਼ਾਦੀਆਂ ਵਿੱਚ ਤੁਸੀਂ ਅਗਰ ਸ਼ੋਪਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲੁਧਿਆਣੇ ਦੇ ਚੌੜਾ ਬਾਜ਼ਾਰ ਆ ਸਕਦੇ ਹੋ ਜੀ। ਤਾਂ ਦੇਖੋ ਜੀ, ਹੁਣ ਅਸੀਂ ਆ ਗਏ ਆ ਜੀ ਪਰਸਾਂ ਦੀ ਦੁਕਾਨ ਤੇ। ਇੱਥੇ ਪਰਸ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ, ਸਿਰਫ ਔਰ ਸਿਰਫ ਅਲੱਗ ਰੇਟ ਹੈ। ਜਿਵੇਂ ਆਹ ਕਿੱਟਾਂ ਹੈ, ਸਿਰਫ ਇੱਥੇ ਤੁਹਾਨੂੰ ਸੌ ਸੌ ਰੁਪਏ ਦੀਆਂ ਮਿਲ ਜਾਣਗੀਆਂ, ਤੇ ਵੱਡੇ ਪਰਸ ਹੈ ਉਹ ਤੁਹਾਨੂੰ ਇੱਥੇ ਦੋ ਦੋ ਸੌ ਰੁਪਏ ਦੇ ਮਿਲ ਜਾਣਗੇ। ਤਾਂ ਹੁਣ ਅਸੀਂ ਇੱਥੇ ਆ ਚੁੱਕੇ ਆ ਜੀ ਇੱਕ ਸੌ ਸੱਠ ਰੁਪਏ ਦੀ ਸੂਟਾਂ ਦੀ ਸੇਲ ਵਿੱਚ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਇਹ ਵੀ ਇੱਥੇ ਨਾਲ ਦੁਕਾਨ ਹੈ ਚੌੜੇ ਬਾਜ਼ਾਰ ਵਿੱਚ, ਸੱਤ ਅੱਠ ਦੁਕਾਨਾਂ ਅੱਗੇ ਛੱਡ ਕੇ ਪਾਲ ਡਿਪਾਰਟਮੈਂਟਲ ਸਟੋਰ ਕਰਕੇ ਹੈ ਜੀ।
ਇੱਥੇ ਤੁਹਾਨੂੰ ਸਿਰਫ ਇੱਕ ਸੌ ਸੱਠ ਰੁਪਏ ਦਾ ਸੂਟ ਮਿਲੇਗਾ ਜੀ, ਗਰਮੀਆਂ ਵਾਲਾ ਪੂਰਾ ਆਲ ਓਵਰ ਸੂਟ ਹੋਵੇਗਾ ਜੀ। ਤੇ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਦੇਖੋ ਪ੍ਰਿੰਟ ਵਾਈਜ਼ ਕਿੰਨੇ ਜ਼ਿਆਦਾ ਪ੍ਰਿੰਟ ਹੈ, ਫੁੱਲਾਂ ਵਾਲੇ, ਬੂਟੀਆਂ ਵਾਲੇ, ਚੈੱਕ ਵਾਲੇ, ਪੱਤਿਆਂ ਵਾਲੇ, ਕੋਈ ਵੀ ਤੁਸੀਂ ਲੈਣਾ ਸਿਰਫ ਔਰ ਸਿਰਫ ਇੱਕ ਸੌ ਸੱਠ ਰੁਪਏ ਦਾ। ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਆਉਂਦੇ ਹਾਂ ਤਾਂ ਉੱਥੇ ਸਾਨੂੰ ਇੱਥੇ ਬੈਗ ਦਿਖ ਜਾਂਦੇ ਨੇ, ਪਰਸ। ਇਹ ਸਿਰਫ ਇੱਥੇ ਦੋ ਦੋ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਚਾਹੇ ਤੁਸੀਂ ਆਹ ਫੁੱਲਾਂ ਵਾਲਾ ਦੇਖੋ ਜੀ, ਇਹਨੂੰ ਚੈੱਕ ਕਰੋ, ਕਾਫੀ ਅੱਛਾ ਪਰਸ ਸੀਗਾ, ਸਿਰਫ ਦੋ ਸੌ ਰੁਪਏ ਦਾ ਪਰਸ ਹੈ ਜੀ। ਇਹਦੀਆਂ ਦੋ ਬੱਦੀਆਂ ਲੱਗੀਆਂ ਹੋਈਆਂ ਹੈ ਜੀ, ਇੱਕ ਲੌਂਗ ਬੱਦੀ ਤੇ ਪਲੱਸ ਦੋ ਇੱਦਾਂ ਛੋਟੀਆਂ ਬੱਦੀਆਂ, ਤੇ ਵਿੱਚ ਕਾਫੀ ਮਤਲਬ ਜਿੱਪਾਂ ਵੀ ਹੈ। ਜੋਬ ਵਾਲੀਆਂ ਮੇਰੀਆਂ ਭੈਣਾਂ ਏ, ਅਗਰ ਕੋਈ ਇੱਦਾਂ ਬਾਜ਼ਾਰ ਬਜ਼ੂਰ ਵਾਸਤੇ ਜਾਣਾ ਤਾਂ ਕਾਫੀ ਅੱਛੀ ਇਹਨਾਂ ਵਾਸਤੇ ਚੋਇਸ ਹੋਣ ਵਾਲੀ ਹੈ। ਤੇ ਅਗਰ ਕੋਈ ਮੰਨ ਲਓ ਕੋਈ ਟੀਚਰ ਹੈ, ਕਿਸੇ ਨੇ ਜਾਂ ਫਿਰ ਵਿਆਹ ਸ਼ਾਦੀਆਂ ਵਾਸਤੇ ਲੈਣਾ ਤਾਂ ਵੀ ਇਹ ਵਾਲੇ ਪਰਸ ਅੱਛੇ ਹੁੰਦੇ। ਦੋ ਸੌ ਰੁਪਏ ਨੂੰ ਆਉਂਦਾ ਵੀ ਕੀ ਹੈ, ਤੁਹਾਨੂੰ ਇੱਥੇ ਪਰਸ ਮਿਲ ਰਹੇ ਨੇ, ਹੋਰ ਕੀ ਚਾਹੀਦਾ ਹੈ ਜੀ। ਲੁਧਿਆਣੇ ਦਾ ਚੌੜੇ ਬਾਜ਼ਾਰ ਵਿੱਚ ਆਓ ਤੇ ਆ ਕੇ ਤੁਸੀਂ ਇੱਥੇ ਆਪਣੀ ਸ਼ਾਪਿੰਗ ਕਰ ਸਕਦੇ ਹੋ ਜੀ। ਤਾਂ ਦੇਖੋ ਜੀ, ਇੱਕ ਹੋਰ ਮੈਂ ਇੱਥੇ ਦੇਖ ਰਹੀ ਸੀਗੀ, ਮਲਟੀ ਕਲਰ ਦਾ ਸੀਗਾ, ਇਹ ਵੀ ਕਾਫੀ ਅੱਛਾ ਪੀਸ ਹੈ। ਤਾਂ ਚਲੋ ਜੀ, ਹੁਣ ਅਸੀਂ ਥੋੜ੍ਹਾ ਜਿਹਾ ਵੱਧਦੇ ਹਾਂ ਜੀ ਅੱਗੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ। ਬਾਅਦ ਦੁਪਹਿਰ ਇੱਥੇ ਬਹੁਤ ਜ਼ਿਆਦਾ ਰਸ਼ ਪੈ ਜਾਂਦਾ ਹੈ ਜੀ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ। ਤੇ ਇੱਥੇ ਤੁਹਾਨੂੰ ਫੁਲਕਾਰੀਆਂ ਵੀ ਦਿਖ ਜਾਣਗੀਆਂ ਤੇ ਨਾਲ ਲਹਿੰਗਿਆਂ ਦੀ ਦੁਕਾਨ ਵੀ ਹੈ। ਮਤਲਬ ਸਭ ਦਾ ਅਲੱਗ-ਅਲੱਗ ਪ੍ਰਾਈਜ਼ ਹੈ ਜੀ। ਤੇ ਇੱਥੇ ਇੱਕ ਹੋਰ ਪਰਸਾਂ ਦੀ ਸੇਲ ਹੈ ਤੇ ਆਹ ਵਾਲੇ ਪਰਸ ਇੱਥੇ ਸੀਗੇ ਸੌ ਸੌ ਰੁਪਏ ਦੀ ਸੇਲ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ ਜੀ, ਸੌ ਸੌ ਰੁਪਏ ਦੀ ਸੇਲ ਹੈ ਜੀ। ਤੇ ਆਹ ਔਰੇਂਜ ਕਲਰ ਦਾ ਤਾਂ ਮੈਂ ਲੈ ਹੀ ਲੈਂਦੀ ਆ, ਮੈਨੂੰ ਕਾਫੀ ਅੱਛਾ ਲੱਗਿਆ। ਇੱਦਾਂ ਮਤਲਬ ਸਫ਼ਰ ਵਿੱਚ ਜਾਣਾ ਹੁੰਦਾ ਨਾ ਤਾਂ ਇੱਕ ਵੱਡਾ ਸੀਗਾ, ਇਹਦੇ ਵਿੱਚ ਆਪਣੀ ਤੁਸੀਂ ਛੋਟੀ ਕਿੱਟ ਕੈਰੀ ਸਾ ਕਰ ਸਕਦੇ ਹੋ, ਇੱਕ ਆਪਣਾ ਸੂਟ ਕੈਰੀ ਕਰ ਸਕਦੇ ਹੋ ਤੇ ਪਲੱਸ ਵਾਟਰ ਬੋਟਲ ਕੈਰੀ ਕਰ ਸਕਦੇ ਹੋ। ਕੁਝ ਵੀ ਮਤਲਬ ਇੱਦਾਂ ਛੋਟਾ ਮੋਟਾ ਸਮਾਨ ਪਾਉਣਾ ਦਾ ਬੈਸਟ ਹੈ ਜੀ। ਤੇ ਆ ਇੱਦਾਂ ਫੈਂਸੀ ਪਰਸ ਸੀਗਾ ਤੇ ਇਹ ਵੀ ਸਿਰਫ ਉਰੇ ਸਾਰਾ ਮਾਲ ਸਿਰਫ ਔਰ ਸਿਰਫ ਸੌ ਸੌ ਰੁਪਏ ਵਿੱਚ ਲੱਗਿਆ ਹੋਇਆ ਸੀਗਾ ਜੀ। ਆ ਚਾਹੇ ਤੁਸੀਂ ਕਿੱਟਾਂ ਲਵੋ, ਚਾਹੇ ਇਸ ਤਰ੍ਹਾਂ ਦਾ black and white fancy purse ਸੀਗਾ, ਸਿਰਫ ਔਰ ਸਿਰਫ ਸੌ ਰੁਪਏ ਦਾ ਲੱਗਿਆ ਹੋਇਆ ਹੈ ਜੀ। ਤਾਂ ਦੋਸਤੋ, ਕਿਵੇਂ ਦੇ ਲੱਗੇ ਤੁਹਾਨੂੰ ਇਹ ਵਾਲੇ ਪਰਸ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੌ ਰੁਪਏ ਨੂੰ ਆਉਂਦਾ ਵੀ ਕੀ ਹੈ। ਇੱਕ ਰੈੱਡ ਕਲਰ ਦਾ ਸੀਗਾ, ਇਹ ਵੀ ਕਾਫੀ ਅੱਛਾ ਏ। ਤੇ ਇਹਦੇ ਪਰ ਬਸ ਤੁਸੀਂ ਗਿੱਲਾ ਕੱਪੜਾ ਘੁਮਾਓ ਔਰ ਸਾਫ਼, ਅਗਰ ਤੁਹਾਨੂੰ ਲੱਗੇ ਕਿ ਪਰਸ ਗੰਦੇ ਹੋ ਜਾਂਦੇ ਨੇ ਕਿਉਂਕਿ ਬਾਰ-ਬਾਰ ਇਹਨਾਂ ਨੂੰ ਧੋਇਆ ਨਹੀਂ ਜਾਂਦਾ ਤਾਂ, ਹੈ ਨਾ ਜੀ, ਇਸ ਤਰ੍ਹਾਂ, ਕਿਉਂਕਿ ਲੇਡੀਜ਼ ਨੂੰ ਪਰਸ ਖਰੀਦਣ ਦਾ ਕਾਫੀ ਸ਼ੌਕ ਹੁੰਦਾ ਹੈ I think, ਔਰ ਕੱਪੜੇ ਖਰੀਦਣ ਦਾ ਵੀ, ਹੈ ਨਾ ਜੀ। ਤਾਂ ਦੇਖੋ ਜੀ, ਅਗਰ ਤੁਸੀਂ ਵੀ ਪਰਸ ਲਵਰ ਹੋ ਤਾਂ ਤੁਸੀਂ ਲੁਧਿਆਣੇ ਦੇ ਇੱਦਾਂ ਚੌੜੇ ਬਾਜ਼ਾਰ ਵਿੱਚ ਆ ਸਕਦੇ ਹੋ ਤੇ ਇੱਥੇ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਇੱਦਾਂ ਦੀਆਂ ਮਿਲ ਜਾਣਗੀਆਂ ਜਿੱਥੇ ਕਿ ਜੀ ਤੁਹਾਨੂੰ ਪਰਸ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਜੀ। ਤਾਂ ਦੇਖੋ ਜੀ, ਕਾ ਸੀਗਾ ਬੇਬੀ ਡੋਲ ਵਾਲਾ, ਇਸ ਤਰ੍ਹਾਂ ਬਾਰਬੀ ਡੋਲਸ ਬਣੀਆਂ ਸੀਗੀਆਂ ਉੱਪਰ ਤੇ ਸਾਈਜ਼ ਕਾਫੀ ਵੱਡਾ ਸੀਗਾ, ਇਹ ਵੀ ਸਿਰਫ ਔਰ ਸਿਰਫ ਸੌ ਰੁਪਏ ਦਾ। ਤਾਂ ਹੁਣ ਅਸੀਂ ਅੱਗੇ ਚੱਲਦੇ ਹਾਂ ਜੀ, ਇੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀਹ ਵੀਹ ਰੁਪਏ ਦੀ ਸੇਲ।
ਹਰ ਇੱਕ ਆਈਟਮ ਤੁਹਾਨੂੰ ਇੱਥੇ ਵੀਹ ਰੁਪਏ ਦੀ ਮਿਲੇਗੀ, ਚਾਹੇ ਉਹ ਨਾਲੇ ਹੋਣ, ਆ ਬਟੂਏ ਹੋਣ, ਉਹ ਈਅਰਬਡਸ ਹੋਣ, ਆ ਬਿੰਦੀਆਂ ਦੇ ਪੱਤੇ ਹੈ, ਕਲਚਰ ਹੈ, ਅੰਗੂਠੀਆਂ ਏ ਔਰ ਆ ਫੈਂਸੀ ਕਲਚਰ ਹੈ ਤੇ ਉਹ ਪਿੱਛੇ ਈਅਰਰਿੰਗ ਰੱਖੇ ਹੋਏ ਨੇ। ਹਰੇਕ ਸਮਾਨ, ਮਤਲਬ ਕਹਿਣ ਤੋਂ ਭਾਵ ਕਿ ਸਿਰਫ ਔਰ ਸਿਰਫ ਵੀਹ ਵੀਹ ਰੁਪਏ ਦੇ ਇੱਥੇ ਸੇਲ ਲੱਗੀ ਹੋਈ ਸੀਗੀ। ਤਾਂ ਇੱਥੇ ਪਲੀਜ਼ ਤੁਸੀਂ ਧਿਆਨ ਜ਼ਰੂਰ ਰੱਖਿਓ। ਮੇਰੀ ਇੱਥੇ ਹੀ ਮੇਰੇ ਪਰਸ ਦੀ ਚੈਨ ਖੋਲ੍ਹ ਲਈ ਸੀਗੀ, ਬਟ ਮੈਂ ਧਿਆਨ ਰੱਖ ਲਿਆ, ਫਿਰ ਮੈਂ ਸਾਈਡ ਨੂੰ ਹੋ ਗਈ ਤੇ ਉਹ ਲੇਡੀ ਜਾਣ ਬੁੱਝ ਕੇ ਆਪਣਾ ਸਮਾਨ ਲੱਗ ਗਈ ਦੇਖਣ ਦੁਕਾਨ ਪਰ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜੀ। ਔਰ ਹਾਂ, ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਅਸੀਂ ਤੁਹਾਨੂੰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਇਸ ਤਰ੍ਹਾਂ ਦੇ ਦੱਸਦੇ ਹੀ ਰਹਿੰਦੇ ਆਪਣੀ ਵੀਡੀਓ ਵਿੱਚ। ਤੇ ਫੈਸ਼ਨ ਕਿੰਗ ਵਾਲੀ ਵੀਡੀਓਜ਼ ਨੂੰ ਤੁਸੀਂ ਕਾਫੀ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਤਾਂ ਇਸ ਵੀਡੀਓ ਨੂੰ ਵੀ ਪਿਆਰ ਦਿਵੋ ਜੀ। ਚਲੋ, ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ।